ਸਰਦਾਰ ਅਨਿਵਰਸ 2.5 ਜੁ YouTube ਚੈਨਲ ਤੇ ਤੁਹਾਡਾ ਸਵਾਗਤ ਹੈ ਕਹਾਣੀ ਨੰਬਰ 85 ਨੱਸੀ ਜਾਂਦੀ ਟੈਕਸੀ ਇੱਕ ਘਰ ਦੇ ਮੂਹਰੇ ਆ ਕੇ ਰੁਕ ਗਈ ਮਾਸਟਰ ਸੰਤੋਖ ਸਿੰਘ ਨੂੰ ਸ਼ਾਮ ਦੇ 5 ਵਜੇ ਹੀ ਸਾਈਡ ਤੇ ਸ਼ੀਸ਼ੇ ਰਾਹੀਂ ਟੈਕਸੀ ਤੋਂ ਬਾਹਰ ਕੁਸਮੁਸਾ ਜਿਆ ਦਿਸੀਆ ਉਹ ਆਪਣੇ ਪੁੱਤਰ ਅਜੀਤ ਨਾਲ ਟੈਕਸੀ ਚੋਂ ਬਾਹਰ ਨਿਕਲ ਆਇਆ ਉਹ ਪਹਿਲੀ ਵਾਰ ਆਪਣੇ ਪੁੱਤਰ ਨਾਲ ਆਸਟ੍ਰੇਲੀਆ ਆਇਆ ਸੀ ਮਾਸਟਰ ਸੰਤੋਖ ਸਿੰਘ ਦੀ ਨਜ਼ਰ ਉਸ ਘਰ ਵੱਲ ਚਲੀ ਗਈ ਜਿਸ ਸਾਹਮਣੇ ਟੈਕਸੀ ਖੜੀ ਸੀ ਇਹ ਉਸਦੇ ਪੁੱਤਰ ਦਾ ਘਰ ਸੀ ਪਿੰਡੋਂ ਤੁਰਨ ਤੋਂ ਪਹਿਲਾਂ ਸੰਤੋਖ ਸਿੰਘ ਨੇ ਸੋਚਿਆ ਸੀ ਕਿ ਉਸਦੇ ਪੁੱਤਰ ਕੋਲ ਛੋਟਾ ਜਿਹਾ ਅਪਾਰਟਮੈਂਟ ਹੀ ਹੋਵੇਗਾ ਕਿਉਂ ਜੋ ਅਕਸਰ ਅਖਬਾਰਾਂ ਵਿੱਚ ਪੜਦਾ ਸੀ ਕਿ ਉਸ ਦੇ ਮੁਲਕ ਦੇ ਲੋਕ ਵਿਦੇਸ਼ ਜਾ ਕੇ ਮਸਾ ਕੋਈ ਛੋਟਾ ਜਿਹਾ ਅਪਾਰਟਮੈਂਟ ਹੀ ਖਰੀਦ ਪਾਉਂਦੇ ਹਨ ਡਿੱਕੀ ਵਿੱਚੋਂ ਦੋ ਸੂਟਕੇਸ ਕੱਢ ਅਜੀਤ ਆਪਣੇ ਬਾਪੂ ਜੀ ਨੂੰ ਨਾਲ ਲੈ ਕੇ ਘਰ ਵੱਲ ਨੂੰ ਤੁਰ ਪਿਆ ਦੋ ਰੈਲ ਵਜੋਂ ਤੇ ਦਰਵਾਜਾ ਖੁੱਲ ਗਿਆ ਇੱਕ ਔਰਤ ਤੇ ਉਸ ਨਾਲ ਖੜੇ ਅੱਠ ਨੌ ਵਰਿਆਂ ਦੇ ਮੁੰਡੇ ਨੇ ਮਾਸਟਰ ਸੰਤੋਖ ਸਿੰਘ ਦੇ ਪੈਰੀਂ ਹੱਥ ਲਾਇਆ ਇਹ ਸੰਤੋਖ ਸਿੰਘ ਦੀ ਨੋਹੋਂ ਤੇ ਉਸ ਦਾ ਪੋਤਾ ਮਿੱਕੀ ਸਨ ਅਜਾਹ ਹੋਣ ਤੇ ਸੰਤੋਖ ਸਿੰਘ ਦਾ ਅੰਦਰ ਖੁਸ਼ੀ ਨਾਲ ਭਰ ਗਿਆ ਕਿਉਂਕਿ ਉਸ ਨੂੰ ਨਹੀਂ ਚਾਹਤਾ ਸੀ ਕਿ ਵਿਦੇਸ਼ ਚ ਰਹਿਣ ਵਾਲੀ ਉਸਦੀ ਨੋਹ ਤੇ ਉੱਥੇ ਹੀ ਜਨਮੇ ਉਸਦੇ ਪੋਤੇ ਦੇ ਅਜਹ ਚੰਗੇ ਸੰਸਕਾਰ ਹੋਣਗੇ ਕਾਰ ਸੱਚਮੁੱਚ ਹੀ ਬਹੁਤ ਵੱਡਾ ਸੀ ਨੌ ਗਾਇਤਰੀ ਨੇ ਸੋਹਰੇ ਦਾ ਸੂਟ ਕੇਸ ਤੇ ਬੈਗ ਉਸ ਤੇ ਰੂਮ ਵਿੱਚ ਰੱਖ ਦਿੱਤਾ ਹੱਥ ਮੂੰਹ ਧੋ ਕੇ ਮਾਸਟਰ ਸੰਤੋਖ ਸਿੰਘ ਡਰਾਇੰਗ ਰੂਮ ਵਿੱਚ ਆ ਸੋਫੇ ਤੇ ਬਹਿ ਗਿਆ ਗਾਇਤਰੀ ਚਾਹ ਬਣਾ ਕੇ ਲੈ ਆਈ ਚਾਹ ਪੀਂਦੇ ਹੋਏ ਸਾਰੇ ਗੱਲਾਂ ਕਰਦੇ ਰਹੇ ਲੰਬੇ ਸਫ਼ਰ ਦਾ ਥੱਕਿਆ ਹੂੰ ਤੇ ਰੱਤੀ ਰੋਟੀ ਖਾ ਕੇ ਸੰਤੋਖ ਸਿੰਘ ਆਪਣੇ ਬੈੱਡਰੂਮ ਵਿੱਚ ਸੌਂ ਚਲਾ ਗਿਆ ਬੈੱਡ ਤੇ ਲੰਮੇ ਪਏ ਸੰਤੋਖ ਸਿੰਘ ਦੀ ਸੋਚ ਫੇਰ ਉਹਦੇ ਪਿੰਡ ਪਹੁੰਚ ਜਾਂਦੀ ਹੈ ਕਾਸਤਕਾਰ ਪਰਿਵਾਰ ਸੀ ਉਹਨਾਂ ਦਾ ਬਾਪੂ ਮੰਗਲ ਬਲਦਾ ਨਾਲ ਖੇਤੀ ਕਰਿਆ ਕਰਦਾ ਸੀ ਦੋ ਪੁੱਤ ਸਨ ਉਹਦੇ ਸੰਤੋਖ ਸਿੰਘ ਗੁਰਦਿੱਤੇ ਨਾਲੋਂ ਦੋ ਬਰੇ ਛੋਟਾ ਸੀ ਵੱਡਾ ਗੁਰਦਿੱਤਾ ਤਾਂ ਮਸਾ ਪੰਜਵੀਂ ਪਾਸ ਹੀ ਕਰ ਸਕਿਆ ਪਰ ਸੰਤੋਖ ਸਿੰਘ ਪੰਜਵੀਂ ਪਾਸ ਕਰਕੇ ਨਾਲ ਦੇ ਪਿੰਡ ਮਿਡਲ ਸਕੂਲ ਵਿੱਚ ਜਾਣ ਲੱਗਾ ਫਿਰ ਸ਼ਹਿਰੋਂ ਹਾਈ ਸਕੂਲ ਪਾਸ ਕਰਕੇ ਕਾਲਜ ਦਾਖਲਾ ਲੈ ਲਿਆ ਅੰਗਰੇਜ਼ੀ ਦੀ ਐਮਏ ਕਰਕੇ ਉਸਨੇ ਟੀਚਰਸ ਟ੍ਰੇਨਿੰਗ ਕੀਤੀ ਤੇ ਫਿਰ ਸ਼ਹਿਰ ਦੇ ਉਸੇ ਸਰਕਾਰੀ ਸਕੂਲ ਵਿੱਚ ਅਧਿਆਪਕ ਲੱਗ ਗਿਆ ਜਿੱਥੋਂ ਉਸਨੇ ਹਾਈ ਸਕੂਲ ਪਾਸ ਕੀਤਾ ਸੀ ਪਹਿਲਾ ਵਟੇ ਦਾ ਵਿਆਹ ਹੋਇਆ ਤੇ ਫਿਰ ਸੰਤੋਖ ਸਿੰਘ ਨੇ ਆਪਣੇ ਨਾਲ ਕੰਮ ਕਰਦੀ ਮਨਜੀਤ ਨਾ ਦੀ ਅਧਿਆਪਕਾ ਨਾਲ ਵਿਆਹ ਕਰਵਾ ਲਿਆ ਸੰਤੋਖ ਸਿੰਘ ਇੱਕ ਪੁੱਤ ਦਾ ਪਿਤਾ ਬਣਿਆ ਜਦੋਂ ਵੱਡੇ ਗੁਰਦਿੱਤੇ ਘਰ ਦੋ ਕੁੜੀਆਂ ਤੇ ਇੱਕ ਪੁੱਤ ਜਨਮਿਆ ਸੰਤੋਖ ਸਿੰਘ ਦਾ ਪੁੱਤ ਅਜੀਤ ਚੰਗੇ ਨੰਬਰਾਂ ਨਾਲ ਹਾਈ ਸਕੂਲ ਪਾਸ ਕਰਕੇ ਇੰਜੀਨੀਅਰਿੰਗ ਦੀ ਪੜ੍ਹਾਈ ਲਈ ਆਸਟ੍ਰੇਲੀਆ ਚਲਾ ਗਿਆ। ਉਸ ਨੇ ਇੰਜੀਨੀਅਰਿੰਗ ਪਾਸ ਕੀਤੀ ਉਹ ਮੋੜ ਆਪਣੇ ਪਿੰਡ ਨਾ ਗਿਆ ਤੇ ਇੱਥੇ ਹੀ ਪੱਕਾ ਹੋ ਗਿਆ। ਫਿਰ ਆਪਣੇ ਨਾਲ ਕੰਮ ਕਰਦੀ ਗਾਇਤਰੀ ਨਾਂ ਦੀ ਕੁੜੀ ਨਾਲ ਵਿਆਹ ਕਰਵਾ ਲਿਆ। ਵਿਆਹ ਕਰਵਾ ਕੇ 15 ਦਿਨਾਂ ਲਈ ਆਪਣੇ ਪਿੰਡ ਆਇਆ। ਮਾਸਟਰ ਸੰਤੋਖ ਸਿੰਘ ਤੇ ਮਨਜੀਤ ਨੂੰ ਥੋੜੇ ਦਿਨਾਂ ਵਿੱਚ ਹੀ ਪਤਾ ਲੱਗ ਗਿਆ ਸੀ ਕੀ ਉਹਨਾਂ ਦੀ ਨੋ ਬਹੁਤ ਨੇਕ ਸੁਭਾਅ ਦੀ ਸੇਵਾ ਭਾਵ ਵਾਲੀ ਕੁੜੀ ਹੈ। ਛੁੱਟੀਆਂ ਘਟ ਕੇ ਦੋਵੇਂ ਆਸਟ੍ਰੇਲੀਆ ਮੁੜ ਗਏ। ਦੋਵਾਂ ਨੇ ਸੰਤੋਖ ਸਿੰਘ ਤੇ ਮਨਜੀਤ ਨੂੰ ਇੰਡੀਆ ਛੱਡ ਕੇ ਨਾਲ ਚੱਲਣ ਲਈ ਕਿਹਾ ਪਰ ਉਹ ਨਾ ਤਾਂ ਪਿੰਡ ਅਤੇ ਨਾ ਹੀ ਆਪਣਿਆਂ ਨੂੰ ਛੱਡ ਸਕੇ। ਆਸਟ੍ਰੇਲੀਆ 'ਚ ਰਹਿੰਦੇ ਹੋਏ ਅਜੀਤ ਤੇ ਗਾਇਤਰੀ ਇੱਕ ਪੁੱਤ ਦੇ ਮਾਪੇ ਬਣ ਕੇ ਬਣ ਗਏ। ਉਹ ਮੂੜ ਇੰਡੀਆ ਨਹੀਂ ਤਾਂ ਨਹੀਂ ਜਾ ਸਕੇ ਪਰ ਇੰਨੀ ਦੂਰ ਰਹਿੰਦੇ ਹੋਏ ਉਹ ਦੋਵੇਂ ਚਿੱਠੀਆਂ ਤੇ ਫੋਨ ਰਾਹੀਂ ਸੰਤੋਖ ਸਿੰਘ ਤੇ ਮਨਜੀਤ ਨਾਲ ਜੁੜੇ ਰਹੇ ਮਾਸਟਰ ਸੰਤੋਖ ਸਿੰਘ ਤੇ ਮਨਜੀਤ ਨੂੰ ਪੈਨਸ਼ਨ ਮਿਲ ਗਈ ਸੀ ਸੰਤੋਖ ਸਿੰਘ ਕਦੇ ਖੇਤ ਦਾ ਕਿੜਾ ਮਾਰਉਂਦਾ ਫਿਰ ਇੱਕ ਦਿਨ ਮਨਜੀਤ ਵੀ ਚਲੀ ਗਈ ਸੰਤੋਖ ਸਿੰਘ ਇਕੱਲਾ ਰਹਿ ਗਿਆ ਕੁਝ ਦਿਨਾਂ ਦੀ ਛੁੱਟੀ ਲੈ ਕੇ ਅਜੀਤ ਪਿੰਡ ਆਇਆ ਉਹ ਆਪਣੇ ਬਾਪੂ ਜੀ ਨੂੰ ਬਹੁਤ ਪਿਆਰ ਕਰਦਾ ਸੀ ਮਾਂ ਦੇ ਚਲੇ ਜਾਣ ਬਾਅਦ ਉਸ ਨੂੰ ਪਤਾ ਸੀ ਕਿ ਇਕੱਲਿਆਂ ਉਸ ਦੇ ਬਾਪੂ ਜੀ ਲਈ ਪਿੰਡ ਵਿੱਚ ਰਹਿਣਾ ਕਿੰਨਾ ਔਖਾ ਸੀ ਉਸ ਨੇ ਉਹਨਾਂ ਨੂੰ ਕੋਲ ਲਿਆਉਣ ਦਾ ਸਾਰਾ ਪ੍ਰਬੰਧ ਕਰ ਲਿਆ ਪੁੱਤ ਨੂੰ ਵੇਖ ਕੇ ਮਾਸਟਰ ਸੰਤੋਖ ਸਿੰਘ ਬਹੁਤ ਖੁਸ਼ ਹੋਇਆ ਪਰ ਜਦੋਂ ਅਜੀਤ ਨੇ ਆਪਣੀ ਮਾਂ ਦੀ ਗੱਲ ਕੀਤੀ ਤਾਂ ਉਸ ਦੀਆਂ ਅੱਖਾਂ ਪਾ ਰਾਈਆਂ ਭਾਵੇਂ ਸੰਤੋਖ ਸਿੰਘ ਨੇ ਪੁੱਤ ਨਾਲ ਨਾ ਜਾਣ ਲਈ ਬਹੁਤ ਕਿਹਾ ਪਰ ਉਸ ਨੂੰ ਪੁੱਤ ਅੱਗੇ ਅਖੀਰ ਹਾਰ ਹੀ ਮੰਨਣੀ ਪਈ। ਆਸਟ੍ਰੇਲੀਆ ਆ ਕੇ ਉਸ ਲਈ ਪਹਿਲੀ ਰਾਤ ਬਹੁਤ ਸੁਖ ਭਰੀ ਸੀ। ਪਤਨੀ ਮਨਜੀਤ ਦੇ ਦੇਹਾਂਤ ਮਗਰੋਂ ਖੁਦ ਨੂੰ ਬਹੁਤ ਇਕੱਲਾ ਮਹਿਸੂਸ ਕਰਨ ਲੱਗ ਪਿਆ ਸੀ। ਇੱਥੇ ਪੁੱਤ ਨੂੰ ਤੇ ਪੋਤੇ ਨੂੰ ਦੇਖ ਕੇ ਉਸ ਨੂੰ ਅਹਿਸਾਸ ਜ਼ਰੂਰ ਹੋ ਗਿਆ ਸੀ ਕਿ ਉਹ ਇਕੱਲਾ ਨਹੀਂ ਹੈ। ਕ੍ਰਿਚਰਵਾਰ ਐਤਵਾਰ ਦੋ ਛੁੱਟੀਆਂ ਸਦਕਾ ਦੋ ਦਿਨ ਘੁੰਮਦਿਆ ਤੇ ਆਸਟ੍ਰੇਲੀਆ ਦੀਆਂ ਪ੍ਰਸਿੱਧ ਥਾਵਾਂ ਵੇਖਣ ਵਿੱਚ ਲੰਘ ਗਏ। ਮਾਸਟਰ ਸੰਤੋਖ ਸਿੰਘ ਨੂੰ ਇਸ ਤਰ੍ਹਾਂ ਹੋਣਾ ਬਹੁਤ ਚੰਗਾ ਲੱਗਾ ਸੀ। ਫਿਰ ਸੋਮਵਾਰ ਦਾ ਦਿਨ ਆਇਆ। ਸੰਤੋਖ ਸਿੰਘ ਨੇ ਸਵੇਰੇ ਵੇਖਿਆ ਕਿ ਪੋਤਾ ਤੇ ਨੂੰ ਤਿਆਰ ਖੜੇ ਸਨ। ਨਾਸ਼ਤਾ ਬਣਾ ਸਬਜੀ ਤੇ ਫੁਲਕੇ ਲਾ ਕੇ ਰਸੋਈ ਵਿੱਚ ਰੱਖਿਆ ਸਭ ਕੁਝ ਸਮਝਾ। ਨਵ ਗੈਤਰੀ ਪੁੱਤ ਨੂੰ ਨਾਲ ਲੈ ਕੇ ਘਰੋਂ ਨਿਕਲ ਗਈ। ਫਿਰ ਪੁੱਤ ਅਜੀਤ ਤਿਆਰ ਹੋ ਕੇ ਆਪਣੇ ਕਮਰੇ ਚੋਂ ਬਾਹਰ ਆਇਆ ਤੇ ਉਸਦੇ ਪੈਰ ਸ਼ੂਕੇ ਬਾਹਰ ਖੜੀ ਆਪਣੀ ਕਾਰ ਵੱਲ ਤੁਰ ਪਿਆ। ਉਹਨਾਂ ਦੇ ਜਨਪਾਤ ਸੰਤੋਖ ਸਿੰਘ ਜਾ ਗਿਆ, ਨਾਸ਼ਤਾ ਕੀਤਾ ਤੇ ਟੀਵੀ ਤੇ ਅੰਗਰੇਜ਼ੀ ਖਬਰਾਂ ਵੇਖੀਆਂ। ਮਾਸਟਰ ਸੰਤੋਖ ਸਿੰਘ ਨੇ ਦਵਾਰ ਉੱਤੇ ਟੰਗੀ ਖੜੀ ਤੇ ਨਜ਼ਰ ਮਾਰੀ ਤਾਂ ਅਜੇ ਸਵੇਰ ਦੇ 11 ਹੀ ਵਜੇ ਸਨ। ਕੁਝ ਚਿਰ ਉਹ ਚੁੱਪ ਖੜਾ ਰਿਹਾ, ਫਿਰ ਪਤਾ ਨਹੀਂ ਕੀ ਸੋਚ ਕੇ ਉਹ ਬੂਆ ਖੋਲ ਕਰੋਂ ਬਾਹਰ ਆ ਗਿਆ ਉਸ ਸੋਚਿਆ ਕਿ ਬਾਹਰ ਤੁਰਦੇ ਫਿਰਦੇ ਲੋਕਾਂ ਨੂੰ ਵੇਖ ਕੇ ਉਸ ਦਾ ਮਨ ਬਹਿਲ ਜਾਵੇਗਾ ਉਹ ਕਿਸੇ ਨਾਲ ਗੱਲਾਂ ਕਰ ਸਕੇਗਾ ਪਰ ਬਾਹਰ ਤਾਂ ਉਸ ਨੂੰ ਕੋਈ ਵੀ ਨਹੀਂ ਦਿਸਿਆ ਉਸ ਨੇ ਚਾਰੇ ਪਾਸੇ ਨਜ਼ਰ ਮਾਰੀ ਬਾਹਰ ਤਾਂ ਸੁੰਨਸਾਨ ਸੀ ਸੰਤੋਖ ਸਿੰਘ ਕਾਫੀ ਚੇਰਬਾਰ ਖਲੋਤਾ ਰਿਹਾ ਤੇ ਫਿਰ ਅੰਦਰ ਆ ਗਿਆ ਉਸ ਦਾ ਇਹ ਪਹਿਲਾ ਦਿਨ ਬਹੁਤ ਔਖਾ ਲੱਗਿਆ ਕੁਝ ਦਿਨਾਂ ਮਗਰੋਂ ਉਸ ਨੇ ਇੱਥੇ ਗੁਰਦੁਆਰਾ ਲੱਭ ਲਿਆ ਉਹ ਦੋਵੇਂ ਮੇਲੇ ਪੈਦਲ ਉਥੇ ਚਲਿਆ ਜਾਂਦਾ ਉਸਨੇ ਸਵੇਰੇ ਸ਼ਾਮ ਸੈਰ ਕਰਨ ਲਈ ਵੀ ਥਾਂ ਲੱਭ ਲਈ ਸੀ ਚਿਰਚਰwarte ਐਤਵਾਰ ਤਾਂ ਉਸ ਦੇ ਬੱਚਿਆਂ ਨਾਲ ਲੰਘ ਜਾਂਦੇ ਉਹ ਰੁੱਜਿਆ ਵੀ ਗੈਤਰੀ ਸਹਰੇ ਦਾ ਪੂਰਾ ਖਿਆਲ ਰੱਖਣ ਦੀ ਕੋਸ਼ਿਸ਼ ਕਰਦੀ ਮਹੀਨੇ ਦੇ ਆਖਰੀ ਸਨਿਸ਼ਣਵਾਰ ਸਾਰਾ ਦਿਨ ਅਜੀਤ ਘਰ ਸੀ ਪਰ ਸ਼ਾਮ ਦੇ 5 ਵਜੇ ਹਨੇਰਾ ਹੋਣ ਲੱਗਾ ਸੀ ਕੀ ਅਜੀਤ ਨੇ ਕਿਹਾ ਬਾਪੂ ਜੀ ਤੁਸੀਂ ਤਿਆਰ ਹੋ ਜਾਵੋ ਕਿਉ ਪੁੱਤ ਕਿਤੇ ਜਾਣਾ ਹੈ ਸੰਤੋਖ ਸਿੰਘ ਨੇ ਪੁੱਛਿਆ ਹਾਂ ਬਾਪੂ ਜੀ ਇਸ ਬਲਾਕ ਚ ਨੰਬਰ 82 ਵਿੱਚ ਡੇਵਿਡ ਦੇ ਘਰ ਜਾਣਾ ਹੈ ਡੇਵਿਡ ਬਾਰੇ ਕੁਝ ਵੀ ਪੁੱਛੇ ਬਿਨਾ ਉਹ ਤਿਆਰ ਹੋਣ ਲੱਗਾ 82 ਨੰਬਰ ਇਸੇ ਬਲਾਕ ਵਿੱਚ ਬਾਹਰੋਂ ਵੇਖਣ ਨੂੰ ਵੱਡਾ ਸਾਰਾ ਦੋ ਮੰਜ਼ਿਲਾ ਘਰ ਸੀ ਜਿਸ ਬਾਰੇ ਅਜੀਤ ਸਿੰਘ ਨੂੰ ਸਭ ਪਤਾ ਸੀ ਉੱਥੇ ਪਹੁੰਚ ਸੰਤੋਖ ਸਿੰਘ ਨੂੰ 82 ਨੰਬਰ ਬੂਹੇ ਵੱਡਾ ਸਾਰਾ ਲਾਂਦਖਾਈ ਦਿੱਤਾ ਜਿਸ ਵਿੱਚ ਪਹਿਲਾਂ ਤੋਂ ਹੀ 10-12 ਮਰਦ ਤੇ ਔਰਤਾਂ ਦਿਸੀਆਂ ਅਜੀਤ ਨੇ ਉਸ ਘਰ ਜਾ ਆਪਣੇ ਬਾਪੂ ਜੀ ਦੀ ਜਿਸ ਬੰਦੇ ਨਾਲ ਜਾਣ-ਪਛਾਣ ਕਰਵਾਈ ਉਹ ਕੋਈ 70 ਤੋਂ ਵੱਧ ਉਮਰ ਦਾ ਇੱਕ ਲੰਬਾ ਗੋਰਾ ਅੰਗਰੇਜ਼ ਡੇਵਿਡ ਸੀ ਉਹ ਬਹੁਤ ਗਰਮਜੋਸ਼ੀ ਨਾਲ ਮਾਸਟਰ ਸੰਤੋਖ ਸਿੰਘ ਨੂੰ ਮਿਲਿਆ ਬਾਹਰ ਲਾਨ ਵਿੱਚ ਸਰਦੀ ਵੱਧ ਹੋਣ ਕਰਕੇ ਦੋ ਸਟੈਂਡਿੰਗ ਗੈਸ ਹੀਟਰ ਚੱਲ ਰਹੇ ਸਨ ਇੱਕ ਪਾਸੇ ਨੂੰ ਕਰਕੇ ਬਾਰਬੀਕਿਊ ਤੇ ਸਬਜ਼ੀਆਂ ਭੁੰਨੀਆਂ ਜਾ ਰਹੀਆਂ ਸਨ ਮਾਸ ਭੁੰਨਿਆ ਜਾ ਰਿਹਾ ਸੀ ਉਸ ਨੇੜੇ ਮੇਜ਼ ਤੇ ਸ਼ਰਾਬ ਦੀਆਂ ਤਿੰਨ ਬੋਤਲਾਂ ਪਈਆਂ ਸਨ ਗਲਾਸ ਪਏ ਸਨ ਕੁਰਸੀਆਂ ਤੇ ਬੈਠ ਸਾਰੇ ਕੁਝ ਖਾ ਰਹੇ ਸਨ ਕੱਪਾ ਮਾਰ ਰਹੇ ਸਨ ਮਾਸਟਰ ਸੰਤੋਖ ਸਿੰਘ ਤੇ ਅਜੀਤ ਵੀ ਕੁਰਸੀਆਂ ਤੇ ਬੈਠ ਗਏ ਅਜੀਤ ਨੇ ਆਪਣੇ ਬਾਪੂ ਜੀ ਨੂੰ ਦੱਸਿਆ ਡੇਵਿਡ ਇਸ ਵੱਡੇ ਸਾਰੇ ਘਰ ਵਿੱਚ ਇਕੱਲਾ ਰਹਿੰਦਾ ਹੈ ਇਹ ਸਰਕਾਰੀ ਨੌਕਰੀ ਤੋਂ ਰਿਟਾਇਰ ਹੋ ਚੁੱਕਿਆ ਹੈ ਇਸ ਦੀ ਪਤਨੀ 5 ਸਾਲ ਪਹਿਲਾਂ ਕੈਂਸਰ ਨਾਲ ਮਰ ਗਈ ਸੀ ਇਸ ਦਾ ਇੱਕੋ ਇੱਕ ਪੁੱਤ ਅਮਰੀਕਾ 'ਚ ਇੰਜੀਨੀਅਰ ਲੱਗਿਆ ਹੋਇਆ ਹੈ ਉਸ ਨੂੰ ਇਸ ਸ਼ਾਂਤ ਮੁਲਕ ਵਿੱਚ ਰਹਿਣਾ ਪਸੰਦ ਨਹੀਂ ਸੀ ਕੰਪਨੀ ਨੇ ਉਸ ਨੂੰ ਉੱਥੇ ਜਾਣ ਲਈ ਆਫਰ ਦਿੱਤੀ ਤਾਂ ਉਹ ਝੱਟ ਤਿਆਰ ਹੋ ਗਿਆ ਉਸਨੇ ਨਹੀਂ ਸੋਚਿਆ ਕਿ ਬਾਅਦ ਵਿੱਚ ਉਸਦੇ ਇਕੱਲੇ ਰਹਿਣ ਦਾ ਕੀ ਹੋਵੇਗਾ ਉਹ ਆਸਟ੍ਰੇਲੀਆ ਵਿੱਚ ਇੱਕ ਵਾਰੀ ਚੱਕਰ ਮਾਰ ਗਿਆ ਸੀ ਜਦੋਂ ਉਹਦੀ ਮਾਂ ਮਰੀ ਸੀ ਫਿਰ ਉਹ ਮੁੜ ਕੇ ਕਦੇ ਨਹੀਂ ਆਇਆ ਇਸ ਮੁਲਕ ਵਿੱਚ ਇਸੇ ਤਰ੍ਹਾਂ ਹੁੰਦਾ ਹੈ ਜਦੋਂ ਬੱਚੇ ਸਕੂਲ ਪਾਸ ਕਰ ਲੈਂਦੇ ਹਨ ਤਾਂ ਆਪਣੀ ਗਰਲਫ੍ਰੈਂਡ ਨਾਲ ਆਪਣੇ ਮਾਪਿਆਂ ਨਾਲੋਂ ਵੱਖ ਹੋ ਜਾਂਦੇ ਹਨ ਡੇਵਿਡ ਨੇ ਆਪਣੀ ਇਕੱਲ ਦੂਰ ਕਰਨ ਲਈ ਟੋਮੀ ਅਤੇ ਸੈਮੂਨਾ ਦੇ ਕੁੱਤੇ ਪਾਲ ਰੱਖੇ ਹਨ ਉਹ ਆਪਣੇ ਕੁੱਤਿਆਂ ਨੂੰ ਬਹੁਤ ਪਿਆਰ ਕਰਦਾ ਹੈ ਉਹੀ ਇਸ ਦੀ ਇਕੱਲ ਦੂਰ ਕਰਦੇ ਹਨ ਇਹ ਸਾਰਾ ਦਿਨ ਉਹਨਾਂ ਵਿੱਚ ਰੁੱਝਿਆ ਰਹਿੰਦਾ ਹੈ ਉਹ ਰਾਤੀ ਸੌਂਦੇ ਵੀ ਇਹਦੇ ਨਾਲ ਹੀ ਹਨ ਡੇਵਿਡ ਘਰ ਮਹੀਨੇ ਦੇ ਦੂਜੇ ਤੇ ਆਖਰੀ ਸ਼ਨੀਵਾਰ ਬਲਾਕ ਦੇ ਕਾਫੀ ਲੋਕ ਆਉਂਦੇ ਹਨ ਤਾਰੂ ਪਿੰਦੇ ਹਨ ਪੁੰਨਿਆ ਮਾਸ ਖਾਂਦੇ ਹਨ ਡੇਵਿਡ ਬਹੁਤ ਸੋਹਣਾ ਵਾਇਲਨ ਵਜਾਂਦਾ ਹੈ ਕਈ ਵਾਰੀ ਉਸ ਦੇ ਵਾਇਲਨ ਚੋਂ ਸੋਗ ਭਰੀ ਆਵਾਜ਼ ਨਿਕਲਦੀ ਹੈ ਪਤਾ ਨਹੀਂ ਉਹ ਕੌਣ ਜਾਣ ਉਸ ਨੂੰ ਕੌਣ ਜਾਣਦਾ ਹੈ ਆਪਣਾ ਪੁੱਤ ਜਾਂ ਫਿਰ ਆਪਣੀ ਪਤਨੀ ਸਾਰੇ ਮੰਤਰਮੁਗਧ ਹੋਏ ਵਾਇਲੈਂਸ ਹੁੰਦੇ ਰਹਿੰਦੇ ਨੇ ਜਦੋਂ ਮਾਸਟਰ ਸੰਤੋਖ ਸਿੰਘ ਪੁੱਤ अजीत ਨਾਲ ਘਰ ਮੁੜਿਆ ਤਾਰਾ 10:30 ਵਜੇ ਰਹੇ ਸਨ ਇਹ ਸਭ ਉਸ ਨੂੰ ਬਹੁਤ ਚੰਗਾ ਲੱਗਾ ਸੀ ਨੰਬਰ 82 ਚ ਜਾ ਕੇ ਉਹ ਭੁੱਲ ਗਿਆ ਸੀ ਕਿ ਇਸ ਮੁਲਕ ਵਿੱਚ ਟੁੱਟੇ ਟੁੱਟੇ ਤੇ ਅੱਡ ਅੱਡ ਲੋਕ ਰਹਿੰਦੇ ਹਨ ਸਗੋਂ ਇੱਥੇ ਤਾਂ ਉਹ ਇੱਕ ਦੂਜੇ ਨੂੰ ਇੰਜ ਮਿਲ ਰਹੇ ਹਨ ਜਿਵੇਂ ਇਹ ਤਾਂ ਸਾਰੇ ਕਦੇ ਵੱਖਰੇ ਹੀ ਹੋ ਨਹੀਂ ਹੋਏ ਕਦੇ ਇਕੱਲੇ ਰਹੇ ਹੀ ਨਹੀਂ ਡੇਵਿਡ ਨੂੰ ਵੇਖ ਕੇ ਉਹ ਆਪਣੇ ਬਾਰੇ ਸੋਚਣ ਲੱਗਦਾ ਹੈ ਜਦੋਂ ਡੇਵਿਡ ਇਕੱਲਾ ਬਿਨਾਂ ਕਿਸੇ ਆਸਰੇ ਦੇ ਰਹਿ ਸਕਦਾ ਹੈ ਫਿਰ ਮੈਂ ਕਿਉਂ ਨਹੀਂ ਮੈਂ ਮੇਰੇ ਨਾਲ ਤਾਂ ਮੇਰੀ ਨੋ ਹੈ ਮੇਰਾ ਪੁੱਤ ਹੈ ਮੇਰੇ ਨਾਲ ਤਾਂ ਮੇਰਾ ਪੋਤਾ ਹੈ ਉਸ ਨੂੰ ਆਸਟ੍ਰੇਲੀਆ ਆਇਆ ਨੂੰ 4 ਮਹੀਨੇ ਹੋ ਚੱਲੇ ਸਨ ਹੁਣ ਉਸ ਦੇ ਦਿਨ ਸੁਖਾਲੇ ਲੰਘਦੇ ਸਨ ਪਰ ਮਹੀਨੇ ਵਿੱਚ ਡੇਵਿਡ ਕਰ ਜਾਣਾ ਉਸ ਨੂੰ ਹੋਰ ਵੀ ਚੰਗਾ ਲੱਗਦਾ ਸੀ ਉਹ ਆਪ ਤੇ ਉਸ ਦਾ ਪੁੱਤ ਸ਼ਰਾਬ ਨਹੀਂ ਪੀਂਦੇ ਸਨ ਉਹ ਤਾਂ ਸ਼ਾਕਾਹਾਰੀ ਵੀ ਸਨ ਪਰ ਤਾਂ ਵੀ ਉਹ ਉਥੇ ਉਸ ਥਾਂ ਦੇ ਮਾਹੌਲ ਨੂੰ ਪਸੰਦ ਕਰਦੇ ਸਨ ਡੇਵਿਡ ਕਿੰਨਾ ਕਿੰਨਾ ਚਿਰ ਵਾਇਲਨ ਵਜਾਉਂਦਾ ਰਹਿੰਦਾ ਉਥੋਂ ਦੋ ਤਿੰਨ ਜਣੇ ਅੰਗਰੇਜ਼ ਗੀਤ ਵੀ ਗਾਉਂਦੇ ਉਹਨਾਂ ਵਿੱਚੋਂ ਕਈ ਡੇਵਿਡ ਦੇ ਕੁੱਤਿਆਂ ਨਾਲ ਵੀ ਖੇਡਦੇ ਰਹਿੰਦੇ ਉਥੋਂ ਮਾਸਟਰ ਸੰਤੋਖ ਸਿੰਘ ਲਈ ਸਾਰਾ ਕੁਝ ਬਹੁਤ ਦਿਲ ਪਰਚਾਵੀ ਵਾਲਾ ਹੁੰਦਾ ਸੀ ਫਿਰ ਇੱਕ ਸ਼ਾਮ ਅਜੀਤ ਚਿਰਕਾ ਪਹਿਲਾਂ ਆਪਣੀ ਡਿਊਟੀ ਤੋਂ ਘਰ ਆ ਬੋਲਿਆ ਬਾਪੂ ਜੀ ਛੇਤੀ ਤਿਆਰ ਹੋ ਜਾਵੋ ਅਸੀਂ ਹੁਣੇ ਡੇਵਿਡ ਘਰ ਜਾਣਾ ਹੈ ਅਜੀਤ ਦੇ ਮੂੰਹ ਇਹ ਸੁਣ ਕੇ ਉਹ ਪੁੱਤ ਦੇ ਮੂੰਹ ਵੱਲ ਵੇਖਣ ਲੱਗਾ ਕਿਉਂਕਿ ਅੱਜ ਤਾਂ ਬੁੱਧਵਾਰ ਸੀ ਫਿਰ ਡੇਵਿਡ ਘਰ ਉਹ ਪੁੱਛਦਾ ਪੁੱਛਦਾ ਹੀ ਰਹਿ ਗਿਆ ਪਰ ਉਸਨੇ ਕੁਝ ਨਾ ਹੀ ਨਹੀਂ ਪੁੱਛਿਆ ਉਹ ਛੇਤੀ ਨਾਲ ਤਿਆਰ ਹੋ ਕੇ ਪੁੱਤ ਨਾਲ ਡੇਵਿਡ ਦੇ ਘਰ ਵੱਲ ਤੁਰ ਪਿਆ ਨੰਬਰ 82 ਬਾਹਰ ਸੜਕ ਤੇ ਗੱਡੀਆਂ ਦੀ ਲੰਬੀ ਕਤਾਰ ਲੱਗੀ ਹੋਈ ਸੀ ਅੱਗੇ ਤੱਕ ਅਦੇ ਇਸ ਤਰ੍ਹਾਂ ਨਹੀਂ ਹੋਇਆ ਸੰਤੋਖ ਸਿੰਘ ਦੇ ਮਨ ਵਿੱਚ ਸੋਚ ਆਈ ਉਹ ਪੁੱਤ ਨਾਲ ਘਰ ਅੰਦਰ ਦਾਖਲ ਹੋਇਆ ਤਾਂ ਉੱਥੇ ਬਹੁਤ ਸਾਰੇ ਬੰਦੇ ਬੈਠੇ ਥਿਸੇ ਉਹਨਾਂ ਵਿੱਚੋਂ ਕੁਝ ਤਾਂ ਉਸ ਨੰਬਰ 82 ਵਿੱਚ ਪਹਿਲੀ ਵਾਰ ਹੀ ਦਿਖਾਈ ਦਿੱਤੇ ਸਨ ਉਹ ਸਾਰੇ ਚੁੱਪ ਸਨ ਕੋਈ ਗੱਲ ਨਹੀਂ ਕਰ ਰਹੇ ਸਨ ਕੁਝ ਬੋਲ ਨਹੀਂ ਰਹੇ ਸਨ ਅੰਦਰ ਦਾ ਮਾਹੌਲ ਬਹੁਤ ਗਮਗੀਨ ਲੱਗ ਰਿਹਾ ਸੀ ਉਹ ਦੋਵੇਂ ਉਹਨਾਂ ਲੋਕਾਂ ਵਿੱਚ ਕੁਰਸੀਆਂ ਤੇ ਬਹਿ ਗਏ ਅਜੀਤ ਨੇ ਆਪਣੇ ਬਾਪੂ ਜੀ ਨੂੰ ਹੋਲੀ ਦੇਖ ਕੇ ਕਿਹਾ ਬਾਪੂ ਜੀ ਅਮਰੀਕਾ ਰਹਿੰਦੇ ਡੇਵਿਡ ਦਾ ਇਕੱਲਾ ਪੁੱਤ ਕਾਰ ਐਕਸੀਡੈਂਟ ਵਿੱਚ ਮਾਰਿਆ ਗਿਆ ਭਾਵੇਂ ਇਸ ਗੱਲ ਨੂੰ ਤਾਂ ਹਫਤਾ ਹੋ ਚੱਲਿਆ ਪਰ ਬਲਾਕ 'ਚ ਕੱਲ੍ਹ ਹੀ ਪਤਾ ਲੱਗਿਆ ਅਸੀਂ ਸਾਰੇ ਉਸ ਨੂੰ ਅਫਸੋਸ ਕਰਨ ਲਈ ਨੰਬਰ 82 ਵਿੱਚ ਆਏ ਹਾਂ ਇਹ ਸੁਣ ਕੇ ਇੱਕ ਵਾਰੀ ਤਾਂ ਮਾਸਟਰ ਸੰਤੋਖ ਸਿੰਘ ਦੇ ਅੰਦਰ ਤੱਕ ਕਰਕੇ ਹੋ ਗਿਆ ਅਤੇ ਫਿਰ ਉਸ ਦੀ ਨਜ਼ਰ ਡੇਵਿਡ ਦੇ ਚਿਹਰੇ ਵੱਲ ਚਲੀ ਗਈ ਉਹ ਥੋੜਾ ਚੁੱਪ ਜ਼ਰੂਰ ਦਿਸਿਆ ਇਸ ਤੋਂ ਬਾਅਦ ਤਾਂ ਉੱਥੇ ਹੋਰ ਕੁਝ ਨਹੀਂ ਸੀ ਅ ਸੰਤੋਖ ਸਿੰਘ ਨੂੰ ਚੇਤੇ ਆਇਆ ਕਿ ਉਸ ਦੇ ਪਿੰਡ ਤਾਂ ਇਸ ਤਰ੍ਹਾਂ ਨਹੀਂ ਸੀ ਹੋਇਆ ਜਦੋਂ ਲੰਬੜਦਾਰ ਗੁਰਮੀਲ ਸਿੰਘ ਦਾ ਜਵਾਨ ਪੁੱਤ ਮੋਟਰਸਾਈਕਲ ਤੇ ਜਾਂਦਾ ਟਰੈਕਟਰ ਨਾਲ ਟਕਰਾ ਕੇ ਮਰ ਗਿਆ ਸੀ ਉਦੋਂ ਇਕੱਲੇ ਨੰਬਰਦਾਰ ਨੇ ਹੀ ਨਹੀਂ ਸਗੋ ਕਰ ਦੇ ਬਾਕੀ ਜੀਆਂ ਨੇ ਵੀ ਚੀਕਾਂ ਮਾਰ ਮਾਰੇ ਕੇ ਜਿਵੇਂ ਆਕਾਸ਼ ਹੀ ਹਿਲਾ ਦਿੱਤਾ ਸੀ ਫਿਰ ਨੰਬਰ 82 ਵਿੱਚ ਆਏ ਸਾਰੇ ਜਾਣੇ ਇੱਕ ਵਾਰੀ ਖੜੇ ਹੋ ਗਏ ਕੁਝੇ ਰੋਣਾ ਅੱਖਾਂ ਬੰਦ ਕਰ ਲਈਆਂ ਫਿਰ ਇੱਕ ਇੱਕ ਕਰਕੇ ਘਰੋਂ ਬਾਹਰ ਜਾਣ ਲੱਗੇ ਹਰ ਕੋਈ ਕੁਝ ਪਲਾਂ ਲਈ ਡੇਵਿਡ ਸਾਹਮਣੇ ਖੜਾ ਹੁੰਦਾ ਉਹਨਾਂ ਵਿੱਚੋਂ ਕੋਈ ਵੀ ਕੁਝ ਨਹੀਂ ਬੋਲਦਾ ਸੀ ਬਾਕੀ ਬਹੁਤੇ ਤਾਂ ਚੁੱਪਚਾਪ ਘਰੋਂ ਬਾਹਰ ਨਿਕਲ ਜਾਂਦੇ ਜਦੋਂ ਮਾਸਟਰ ਸੰਤੋਖ ਸਿੰਘ ਦੀ ਵਾਰੀ ਆਈ ਤਾਂ ਉਸ ਦੇ ਮੂੰਹੋਂ ਵੈਰੀ ਸੈਡ ਸਿਰਫ ਦੋ ਸ਼ਬਦ ਹੀ ਨਿਕਲੇ ਤੇ ਫਿਰ ਉਹ ਪੁੱਤ ਨਾਲ ਆਪਣੇ ਘਰ ਵੱਲ ਤੁਰ ਪਿਆ ਘਰ ਆ ਕੇ ਅਜੀਤ ਤਾਂ ਪੁੱਤ ਤੇ ਪਤਨੀ ਨਾਲ ਨੂੰ ਨਾਲ ਲੈ ਕੇ ਕਿਸੇ ਦੋਸਤ ਦੇ ਘਰ ਚਲਾ ਗਿਆ ਤੇ ਮਾਸਟਰ ਸੰਤੋਖ ਇਕੱਲਾ ਕਰ ਰਹਿ ਗਿਆ ਉਸ ਦਾ ਅੰਦਰ ਬਹੁਤ ਉਦਾਸੀ ਉਸ ਨੂੰ ਡੇਵਿਡ ਦਾ ਖਿਆਲ ਆਈ ਜਾ ਰਿਹਾ ਸੀ ਜਿਸ ਦਾ ਇਕੱਲਾ ਜਵਾਨ ਪੁੱਤ ਹਸਤੇ ਵਿੱਚ ਮਰ ਗਿਆ ਸੀ ਅਜਾਹਾ ਹੋਣ ਤੇ ਪੁੱਤ ਅਜੀਤ ਦੇ ਬਹੁਤ ਕਹਿਣ ਉਤੇ ਵੀ ਸੰਤੋਖ ਸਿੰਘ ਉਹਨਾਂ ਨਾਲ 파ਰਟੀ ਤੇ ਨਹੀਂ ਸੀ ਗਿਆ ਸ਼ਾਮ ਹੋਈ ਤਾਂ ਫਿਰ ਰਾਤ ਹੋ ਗਈ ਅਜੀਤ ਅਜੇ ਵਾਪਸ ਨਹੀਂ ਸੀ ਮੁੜਿਆ ਮਾਸਟਰ ਸੰਤੋਖ ਸਿੰਘ ਦਾ ਅੰਦਰ ਬਹੁਤ ਕਾਲਾ ਪੈ ਰਿਹਾ ਸੀ ਉਸ ਦਾ ਮਨ ਕਰ ਰਿਹਾ ਸੀ ਕਿ ਉਹ ਇਕੱਲਾ ਡੇਵਿਡ ਕਰ ਚਲਿਆ ਜਾਵੇ ਉਸ ਨਾਲ ਗੱਲਾਂ ਕਰੇ ਉਸ ਨੂੰ ਦਿਲਾਸਾ ਦੇਵੇ ਉਸ ਦਾ ਸਾਰਾ ਦੁੱਖ ਵੰਡ ਲਵੇ ਉਹ ਸੱਚਮੁੱਚ ਘਰੋਂ ਬਾਹਰ ਨਿਕਲ ਆਇਆ ਉਹ ਡੇਵਿਡ ਦੇ ਘਰ ਵੱਲ ਹੋ ਲਿਆ ਤੁਰਦਿਆਂ ਮਾਸਟਰ ਸੰਤੋਖ ਸਿੰਘ ਨੂੰ ਦੂਰੋਂ ਨੰਬਰ 82 ਦਿਸਿਆ ਪਰ ਘਰ ਅੰਦਰ ਕੋਹ ਪਹਨੇਰਾ ਦਿਖਾਈ ਦਿੱਤਾ ਕੋਈ ਬੱਤੀ ਜਗ ਰਹੀ ਨਹੀਂ ਜਾਗ ਰਹੀ ਸੀ ਜਦੋਂ ਕਿ ਇਜਾਹਾ ਤਾਂ ਬਲਾਕ ਦੇ ਕਿਸੇ ਘਰ ਵਿੱਚ ਨਹੀਂ ਹੁੰਦਾ ਉਹ ਜ਼ਰੂਰ ਪੁੱਤ ਦੇ ਦੁੱਖ ਵਿੱਚ ਹਨੇਰਾ ਕਰ ਮਰੀਆ ਵਾਂਗ ਬੈੱਡ ਤੇ ਲੰਮਾ ਪਿਆ ਹੋਵੇਗਾ ਇਹ ਸੋਚਦਾ ਹੋਇਆ ਸੰਤੋਖ ਸਿੰਘ ਨੰਬਰ 82 ਨੇੜੇ ਪਹੁੰਚ ਗਿਆ ਪਰ ਇਸ ਤਰ੍ਹਾਂ ਨਹੀਂ ਹੋਇਆ ਭਾਵੇਂ 82 ਨੰਬਰ 82 ਵਿੱਚ ਉਸ ਵੇਲੇ ਘੁੱਪ ਹਨੇਰਾ ਸੀ ਪਰ ਤਾਂ ਵੀ ਅੰਦਰੋਂ ਡੇਵਿਡ ਦੇ ਵਾਇਲਨ ਵਜਾਉਣ ਦੀ ਆਵਾਜ਼ ਆ ਰਹੀ ਸੀ ਤੁਰਦੇ ਹੋਏ ਮਾਸਟਰ ਸੰਤੋਖ ਸਿੰਘ ਦੇ ਕਦਮ ਰੁਕ ਗਏ ਉਹ ਵਾਇਲਨ ਦੀ ਆਵਾਜ਼ ਸੁਣਨ ਲੱਗਿਆ ਉਸ ਨੂੰ ਵਾਇਲਨ ਦੀਆਂ ਤਾਰਾਂ ਵਿੱਚੋਂ ਡੇਵਿਡ ਦੇ ਰੋਣ ਦੀ ਆਵਾਜ਼ ਸੁਣਾਈ ਦੇ ਰਹੀ ਸੀ ਫਿਰ ਕਾਫੀ ਚਿਰ ਉੱਥੇ ਖੜਾ ਰਿਹਾ ਤੇ ਫਿਰ ਚੁੱਪਚਾਪ ਆਪਣੇ ਘਰ ਆ ਗਿਆ ਤਿੰਨ ਚਾਰ ਮਹੀਨੇ ਹੋਰ ਲੰਘ ਗਏ ਮਹੀਨੇ ਦੇ ਦੂਜੇ ਤੇ ਆਖਰੀ ਸ਼ਨੀਵਾਰ ਫਿਰ ਸਾਰੇ ਡੇਵਿਡ ਇਕੱਠੇ ਹੋਣ ਲੱਗੇ ਉੱਥੇ ਡੇਵਿਡ ਵਾਇਲਨ ਵਜਾਉਂਦਾ ਇੱਕ ਦੋ ਜਾਣੀ ਅੰਗਰੇਜ਼ੀ ਗੀਤ ਗਾਉਂਦੇ ਇੱਕ ਦੂਜੇ ਦੇ ਗਲ ਮਿਲਦੇ ਜਿਵੇਂ ਉਹ ਸਾਰੇ ਕਦੋਂ ਦੇ ਡੇਵਿਡ ਦੇ ਪੁੱਤ ਨੀ ਮੌਤ ਬਾਰੇ ਭੁੱਲ ਗਏ ਸੀ ਸਾਰਾ ਕੁਝ ਸੁਧਾਰਨ ਹੋ ਗਿਆ ਸੀ ਪਰ ਮਾਸਟਰ ਸੰਤੋਖ ਸਿੰਘ ਇੱਕ ਦਿਨ ਅਜੀਤ ਫਿਰ ਆਫਿਸ ਤੋਂ 2 ਘੰਟੇ ਪਹਿਲਾਂ ਆ ਗਿਆ ਉਸ ਦਿਨ ਵੀ ਸ਼ਨੀਵਾਰ ਦੀ ਛੁੱਟੀ ਨਹੀਂ ਸੀ ਉਹ ਜਿਵੇਂ ਬਹੁਤ ਕਹੜ ਵਿੱਚ ਸੀ ਉਸਨੇ ਆਉਂਦਿਆਂ ਫਿਰ ਆਪਣੇ ਬਾਪੂ ਜੀ ਨੂੰ ਤਿਆਰ ਹੋਣ ਲਈ ਕਿਹਾ ਕਿਉਂਕਿ ਡੇਵਿਡ ਦੇ ਘਰ ਜਾਣਾ ਸੀ ਇਸ ਵਾਰੀ ਵੀ ਸੰਤੋਖ ਸਿੰਘ ਨੂੰ ਕੁਝ ਸਮਝ ਨਹੀਂ ਆਈ ਇਸ ਵਾਰੀ ਵੀ ਉਸਨੇ ਪੁੱਤ ਨੂੰ ਕੁਝ ਨਹੀਂ ਪੁੱਛਿਆ ਉਹ ਨੰਬਰ 82 ਦੇ ਨੇੜੇ ਪਹੁੰਚੇ ਤਾਂ ਪਹਿਲਾ ਵਾਂਗ ਉੱਥੇ ਕਾਰਾਂ ਦੀ ਲੰਬੀ ਕਤਾਰ ਦੀ ਸੀ ਇਹ ਸਾਰੇ ਅੱਜ ਇੱਥੇ ਕਿਉਂ ਡੇਵਿਡ ਦਾ ਪੁੱਤ ਤਾਂ ਉਹੀ ਸੋਚ ਉਸ ਦੇ ਮਨ ਵਿੱਚ ਆਈ ਪਰ ਅੰਦਰ ਪਹੁੰਚ ਸੰਤੋਖ ਸਿੰਘ ਨੂੰ ਫਿਰ ਪਹਿਲਾ ਵਾਂਗ ਸਾਰੇ ਜਾਨੀ ਕੁਰਸੀਆਂ ਤੇ ਬੈਠੇ ਦਿਸੇ ਸਾਰੇ ਪਹਿਲਾ ਵਾਂਗ ਚੁੱਪਸਾਨ ਉੱਥੋਂ ਦਾ ਮਾਹੌਲ ਫਿਰ ਪਹਿਲਾ ਵਾਂਗ ਉਦਾਸ ਲੱਗ ਰਿਹਾ ਸੀ ਸੰਤੋਖ ਸਿੰਘ ਪਹਿਲਾ ਵਾਂਗ ਪੁੱਤ ਨਾਲ ਜਾ ਕੇ ਕੁਰਸੀ ਦੇ ਬਹਿ ਗਿਆ ਇਸ ਵਾਰੀ ਅਜੀਤ ਨੇ ਆਪਣੇ ਬਾਪੂ ਜੀ ਨੂੰ ਦੱਸਿਆ 2 ਦਿਨ ਪਹਿਲਾਂ ਡੇਵਿਡ ਦਾ ਇੱਕ ਕੁੱਤਾ ਮਰ ਗਿਆ ਉਹ ਕਈ ਦਿਨਾਂ ਤੋਂ ਬਿਮਾਰ ਸੀ ਡੇਵਿਡ ਨੇ ਉਸ ਦਾ ਬਹੁਤ ਇਲਾਜ ਕਰਵਾਇਆ ਪਰ ਉਹ ਤਾਂ ਵੀ ਨਹੀਂ ਬਚ ਸਕਿਆ ਇਹ ਸਾਰੇ ਅੱਜ ਉਸ ਕੁੱਤੇ ਦੀ ਮੌਤ ਦਾ ਅਫਸੋਸ ਕਰਨ ਆਏ ਹਨ ਕਿਉਂਕਿ ਇਸ ਤੋਂ ਬਾਅਦ ਡੇਵਿਡ ਦਾ ਟੋਮੀ ਉਸੇ ਵਾਂਗ ਇਕੱਲਾ ਜੋ ਰਹਿ ਗਿਆ ਇੱਕ ਵਾਰੀ ਸਾਰੇ ਜਣੇ ਅਫਸੋਸ ਕਰਨ ਲਈ ਖੜੇ ਹੋ ਗਏ ਸਭ ਨੇ ਅੱਖਾਂ ਬੰਦ ਕਰ ਲਈਆਂ ਕੁਝੇਰ ਬਾਅਦ ਇੱਕ ਇੱਕ ਕਰਕੇ ਡੇਵਿਡ ਨੂੰ ਕੁਝ ਬੋਲ ਘਰੋਂ ਬਾਹਰ ਜਾਣ ਲਈ ਮਾਸਟਰ ਸੰਤੋਖ ਸਿੰਘ ਦੀ ਵਾਰੀ ਆਈ ਉਹ ਵੀ ਸੈਮੀ ਦਾ ਅਫਸੋਸ ਕਰਨ ਲਈ ਡੇਵਿਡ ਦੇ ਸਾਹਮਣੇ ਜਾ ਖੜਾ ਹੋਇਆ ਸੰਤੋਖ ਸਿੰਘ ਨੇ ਡੇਵਿਡ ਨੂੰ ਅਜੇ ਪਹਿਲਾ ਵਾਰ ਬੇਰੀ ਸੈਡ ਕਿਹਾ ਸੀ ਕਿ ਅਚਾਨਕ ਉਸਦੀ ਨਜ਼ਰ ਡੇਵਿਡ ਦੇ ਚਿਹਰੇ ਵੱਲ ਗਈ ਉਸ ਦੀਆਂ ਅੱਖਾਂ ਵਿੱਚ ਪਾਣੀ ਭਰਿਆ ਹੋਇਆ ਸੀ ਅਜੇ ਇੱਕ ਹੰਝੂ ਬਾਹਰ ਨਿਕਲਣ ਨੂੰ ਹੋਇਆ ਸੀ ਕਿ ਮਾਸਟਰ ਸੰਤੋਖ ਸਿੰਘ ਨੇ ਸਭ ਹੋਣ ਤੋਂ ਪਹਿਲਾਂ ਹੀ ਨੰਬਰ 82 ਤੋਂ ਬਾਹਰ ਨਿਕਲ ਤੇ ਜੀ ਨਾਲ ਆਪਣੇ ਪੁੱਤ ਦੇ ਅੱਗੇ-ਅੱਗੇ ਘਰ ਵੱਲ ਤੁਰ ਪਿਆ ਘਰ ਵੱਲ ਜਾਂਦੇ ਸੰਤੋਖ ਸਿੰਘ ਸਮਝ ਨਹੀਂ ਸੀ ਆ ਰਹੀ ਕਿ ਡੇਵੜ ਦੀਆਂ ਅੱਖਾਂ ਵਿੱਚ ਅਜੇ ਹੰਝੂ ਕੁਝ ਮਹੀਨੇ ਪਹਿਲਾਂ ਮਰ ਗਏ ਉਸ ਜਵਾਨ ਪੁੱਤ ਲਈ ਆਏ ਸਨ ਜਾਂ ਉਸ ਦੇ ਪਿਆਰੇ ਕੁੱਤੇ ਸੈਮੀ ਲਈ Thank you. Please like, share and subscribe.